ਆਈਸ ਵਾਲਿਆਂ ਨੇ ਇੱਕ ਯੂਕਰੇਨੀਅਨ ਮੂਲ ਦੀ ਜਿਹੜੀ ਬੀਬੀ ਆ, ਜੋ ਗ੍ਰੀਨ ਕਾਰਡ ਦੀ ਇੰਟਰਵਿਊ ਦੇਣ ਗਈ ਸੀ San Diego immigration ਆਫਿਸ ਦੇ ਵਿੱਚ, ਤੇ ਉਸ ਨੂੰ ਡਿਟੇਨ ਕਰ ਲਿਆ। ਓਟਾ ਮੇਸਾ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਦੇ ਵਿੱਚ ਇਸ ਵਾਰ ਉਹ ਬੀਬੀ ਨੂੰ ਰੱਖਿਆ ਗਿਆ ਆ। ਪਿਛਲੇ ਵੀਰਵਾਰ ਵਿਕਟੋਰੀਆ ਬੋਲਵੇਨਾ ਯੂਕਰੇਨੀਅਨ ਰਿਫਿਊਜੀ ਆ ਤੇ ਉਹਦਾ ਹਸਬੈਂਡ ਵਿਕਟਰ ਕੋਰੋਲ, ਇਹ ਕਹਿੰਦੇ ਵੀ ਯੂਐਸ ਸਿਟੀਜ਼ਨਸ਼ਿਪ ਤੇ ਇਮੀਗ੍ਰੇਸ਼ਨ ਸਰਵਿਸ ਦੇ ਲਈ ਬੋਲਾਵੀਨਾ ਦੀ ਗ੍ਰੀਨ ਕਾਰਡ ਦੀ ਅਪਾਇੰਟਮੈਂਟ ਲਈ ਆਏ, ਜਿੱਥੇ ਕਿ ਉਸ ਨੂੰ ਡਿਟੇਨ ਕਰ ਲਿਆ ਗਿਆ। ਬੁਲਾਵੀਨਾ 2022 ਦੇ ਵਿੱਚ ਐਜ਼ ਏ ਰਿਫਿਊਜੀ I C with humanitarian parole, ਵੀ ਜੰਗ ਵਾਲਾ ਮੁਲਕ ਜਿਹੜਾ ਯੂਕਰੇਨ ਆ, ਉੱਥੋਂ ਭੱਜ ਕੇ ਆਈ ਸੀ। ਕਹਿੰਦੇ ਏਅਰਪਲਾਨ ਜਿਹੜੇ ਸੀਗੇ ਉਹ ਬੰਬ ਸਿੱਟ ਰਹੇ ਸੀ, ਮਿਜ਼ਾਈਲਾਂ ਸਿੱਟ ਰਹੇ ਸੀ ਤੇ ਬੇਸਮੈਂਟ 'ਚ ਕਹਿੰਦੀ ਰਹੇ ਅਸੀਂ ਕਈ ਹਫ਼ਤੇ, ਤੇ ਉਹ ਤੋਂ ਬਾਅਦ ਉਸ ਨੂੰ ਮੁਲਕ ਨੂੰ ਛੱਡ ਕੇ ਉਹ ਅਮਰੀਕਾ ਆ ਗਏ ਤੇ ਅਮਰੀਕਾ ਦੇ ਵਿੱਚ ਉਸ ਨੇ ਪੋਲੀਟੀਕਲ ਅਸਾਈਲਮ ਅਪਲਾਈ ਕੀਤਾ ਸੀਗਾ। ਉਹ ਤੋਂ ਬਾਅਦ ਉਹਦੀ ਜਿਹੜੀ ਗ੍ਰੀਨ ਕਾਰਡ ਦੀ ਹੁਣ ਡੇਟ ਸੀਗੀ ਤੇ ਕਹਿੰਦੇ ਵੀ ਉਹਦਾ ਹਸਬੈਂਡ ਜਿਹੜਾ ਆ, ਉਹਨੂੰ ਕੈਂਸਰ ਵੀ ਸੀ। ਉਹ ਜਦੋਂ ਕੀਮੋ ਹੁੰਦੀਆਂ ਸੀ ਸਾਰਾ ਕੁਝ, ਉਹਦੀ ਵਾਈਫ ਉਹਦੇ ਨਾਲ ਰਹੀ। ਅਕਤੂਬਰ 2023 ਚ ਬੋਲਵੀਨਾ ਨੇ ਉਹਨੂੰ ਜਿਹੜਾ ਟੈਂਪਰੇਰੀ ਪ੍ਰੋਟੈਕਸ਼ਨ ਸਟੇਟਸ ਗ੍ਰਾਂਟ ਕੀਤਾ ਗਿਆ ਸੀ, ਸੌਰੀ, ਪੋਲੀਟੀਕਲ ਅਸਾਈਲਮ ਨਹੀਂ, ਟੈਂਪਰੇਰੀ ਪ੍ਰੋਟੈਕਸ਼ਨ ਸਟੇਟਸ ਗ੍ਰਾਂਟ ਕੀਤਾ ਗਿਆ ਸੀ। ਜਨਵਰੀ ਦੇ ਵਿੱਚ ਜਿਹੜਾ ਆ ਉਹ TPS status ਜਿਹੜਾ ਆ ਉਸ ਨੂੰ ਖਤਮ ਕਰ ਦਿੱਤਾ ਗਿਆ, ਐਕਸਪਾਇਰ ਕਰ ਦਿੱਤਾ ਗਿਆ। ਉਹਦੇ ਅਟਾਰਨੀ ਦੇ ਮੁਤਾਬਕ ਜਿਹੜਾ ਆਨਲਾਈਨ ਪੋਰਟਲ ਆ, ਉਹਦੇ ਵਿੱਚ ਸ਼ੋਅ ਹੁੰਦਾ ਸੀ ਵੀ ਉਹਦੀ ਐਕਸਟੈਂਸ਼ਨ ਮਿਲ ਗਈ ਹੈਗੀ ਆ, ਪਰ ਮਾਰਚ ਮਹੀਨੇ 'ਚ ਉਹਦੀ ਜਿਹੜੀ ਗ੍ਰੀਨ ਕਾਰਡ ਦੀ ਇੰਟਰਵਿਊ ਲਈ ਉਹਨਾਂ ਨੇ ਲੈਟਰ ਪਾਇਆ ਸੀ ਸ਼ਾਇਦ, ਜੋ ਕਿ ਦਸੰਬਰ 4 ਨੂੰ ਸੀ। ਦੋਨਾਂ ਕਹਿੰਦੇ ਵੀ ਅਟਾਰਨੀ ਤੇ ਉਹਦਾ ਜਿਹੜਾ ਘਰ ਵਾਲਾ ਆ, ਉਹ ਕਹਿੰਦੇ ਵੀ ਅਸੀਂ ਆਈਸ ਵਾਲਿਆਂ ਨਾਲ ਗੱਲਬਾਤ ਕਰ ਰਹੇ ਹਾਂ ਵੀ ਉਹਦਾ ਸਟੇਟਸ ਇਦਾਂ ਦਾ ਸੀ, ਪਰ ਕੋਈ ਗੱਲਬਾਤ ਸਾਡੀ ਜਿਹੜੀ ਆ ਉਹ ਸੁਣ ਨਹੀਂ ਰਿਹਾ। NBC 7 ਨੇ ਕਾਫੀ ਜਿਹੜੀ ਵੱਡੀ ਨਿਊਜ਼ ਕਵਰ ਕੀਤੀ ਹੈਗੀ ਆ। ਉਹ USCIS ਤੇ ਆਈਸ ਦੋਨਾਂ ਦੇ ਆਫਿਸਸ ਦੇ ਵਿੱਚ ਉਹਨਾਂ ਨੇ ਕਾਲ ਕੀਤੀ ਤੇ ਪਰ ਕੋਈ ਵੀ ਆਨਸਰ ਨਹੀਂ ਆਇਆ। ਰਾਈਟ now ਓਟੇ ਮੇਸਾ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਦੇ ਵਿੱਚ ਉਸ ਨੂੰ ਰੱਖਿਆ ਗਿਆ ਹੈਗਾ ਆ। ਸੋ ਕਹਿੰਦੇ ਵੀ ਹੁਣ ਪਤਾ ਨਹੀਂ ਕਿਹੜੇ ਟਾਈਮ ਉਹਨੂੰ ਜਿਹੜਾ ਆ ਡਿਪੋਰਟ ਕਰ ਦਿੱਤਾ ਜਾਵੇ। ਸੋ ਇਦਾਂ ਦੀਆਂ ਖਬਰਾਂ ਇੱਕ ਨਹੀਂ ਬਹੁਤ ਆ ਰਹੀਆਂ ਵੀ ਕੋਈ ਗ੍ਰੀਨ ਕਾਰਡ ਦੀ ਇੰਟਰਵਿਊ ਤੇ ਗਿਆ, ਉਸ ਨੂੰ ਰੱਖ ਲਿਆ ਗਿਆ, ਕੋਈ ਹੋਰ ਪੋਲੀਟੀਕਲ ਅਸਾਈਲਮ ਦੀ ਇੰਟਰਵਿਊ ਤੇ ਗਿਆ, ਉਸ ਨੂੰ ਵੀ ਜਿਹੜਾ ਰੱਖ ਲਿਆ ਗਿਆ।
ਜੀ ਜੀ।